ਰੂਪਨਗਰ ਪੁਲਿਸ ਨੇ ਇੱਕ ਅਜਿਹੀ ਸ਼ਾਤਰ ਹਸੀਨਾ ਨੂੰ ਗ੍ਰਿਫਤਾਰ ਕੀਤਾ ਹੈ, ਜੋ ਭੋਲੇ ਭਾਲੇ ਨੌਜਵਾਨਾਂ ਨੂੰ ਪਹਿਲਾਂ ਫੇਸਬੁੱਕ ਤੇ ਦੋਸਤੀ ਕਰਕੇ ਆਪਣੇ ਜਾਲ ਵਿੱਚ ਫਸਾਉਂਦੀ ਹੈ, ਫਿਰ ਉਹਨਾਂ ਨਾਲ ਵਿਆਹ ਕਰਾਉਣ ਮਗਰੋਂ ਪੰਜ ਸੱਤ ਦਿਨ ਬਿਤਾਉਣ ਦੇ ਬਾਅਦ ਮੌਕਾ ਦੇਖ ਕੇ ਸਾਰੀ ਨਗਦੀ ਤੇ ਗਹਿਣੇ ਲੈ ਕੇ ਰਫੂ ਚੱਕਰ ਹੋ ਜਾਂਦੀ ਸੀ। ਇਸ ਸ਼ਾਤਰ ਹਸੀਨਾ ਨੇ ਫੇਸਬੁੱਕ ਤੇ ਆਪਣੇ ਆਪ ਨੂੰ ਕੈਨੇਡੀਅਨ ਦੱਸਿਆ ਹੋਇਆ ਸੀ, ਜਿਸ ਕਰਕੇ ਵਿਦੇਸ਼ ਦੇ ਲਾਲਚ ਵਿੱਚ ਜਾ ਕੇ ਨੌਜਵਾਨ ਇਸ ਦੇ ਮਾਇਆ ਜਾਲ ਵਿੱਚ ਆਸਾਨੀ ਨਾਲ ਫਸ ਜਾਂਦੇ ਸਨ। ਕਈ ਨੌਜਵਾਨਾਂ ਨੂੰ ਤਾਂ ਇਸ ਨੇ ਸਰਕਾਰੀ ਨੌਕਰੀ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਦਾ ਚੂਨਾ ਵੀ ਲਗਾਇਆ ਹੈ। ਹੁਣ ਪੁਲਿਸ ਵੱਲੋਂ ਇਸ ਸ਼ਾਤਰ ਹਸੀਨਾ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਨੇ ਹੋਰ ਕਿੰਨੇ ਨੌਜਵਾਨਾਂ ਨੂੰ ਆਪਣੀ ਮਿੱਠੀ ਗੋਲੀ ਨਾਲ ਹੋਰ ਕਿੰਨੇ ਨੌਜਵਾਨਾਂ ਨੂੰ ਹੁਣ ਤੱਕ ਆਪਣਾ ਨਿਸ਼ਾਨਾ ਬਣਾਇਆ ਹੈ। ਰੋਪੜ ਪੁਲਿਸ ਦੇ ਅਧਿਕਾਰੀ ਗੁਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਪੁੱਛਗਿੱਛ ਦੌਰਾਨ ਇਸ ਨੇ ਕਿਹਾ ਹੈ ਕਿ ਉਹ ਫੇਸਬੁੱਕ ਦੇ ਮੈਸੇਂਜਰ ਤੇ ਲੜਕਿਆਂ ਨੂੰ ਆਪਣਾ ਦੋਸਤ ਬਣਾ ਕੇ ਸਰਕਾਰੀ ਨੌਕਰੀ ਦਿਵਾਉਣ ਅਤੇ ਵਿਦੇਸ਼ ਵਿੱਚ ਸੈੱਟ ਕਰਨ ਦਾ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੀ ਸੀ।
ਇਹ ਪੱਲਵੀ ਅਹ, ਰਾਣੀ ਨਾਂ ਦੀ ਲੜ- ਲੜਕੀ ਹੈ, ਬਾਈ ਕੁ ਸਾਲ ਦੀ ਇਹਦੀ ਉਮਰ ਹੈ। ਉਮਰ ਤਾਂ ਇਹਦੀ ਭਾਵੇਂ ਘੱਟ ਹੈ, ਪਰ ਇਹ ਅਠਾਰਾਂ ਕੁ ਸਾਲ 'ਚ ਇਹਦੀ ਮੈਰਿਜ ਹੋ ਗਈ ਸੀ ਤੇ ਇਹ ਤਲਾਕਸ਼ੁਦਾ ਔਰਤ ਹੈ। ਇੱਕ ਇਹਦਾ ਬੱਚਾ ਵੀ ਹੈ ਛੋਟਾ, ਉਹ ਜੋ ਕਿ ਇਹਦੇ ਹਸਬੈਂਡ ਕੋਲ ਰਹਿੰਦਾ, ਹਸਬੈਂਡ ਇਹਦਾ ਕੀਰਤਪੁਰ ਸਾਹਿਬ ਦਾ। ਇਹ ਉਸ ਤੋਂ ਬਾਅਦ ਮਤਲਬ ਜਿਵੇਂ ਆਪਾਂ ਕਹਿ ਰਹੇ ਹਾਂ ਵੀ ਵੀ ਬਸ ਜਿਵੇਂ ਦਿਮਾਗ ਹੀ ਦਾ ਠੱਗੀ ਵਾਲੇ ਪਾਸੇ ਚੱਲ ਪਿਆ। ਇਹ ਫੇਸਬੁੱਕ ਤੇ ਲੜਕਿਆਂ ਨਾਲ ਦੋਸਤੀ ਬਣਾਉਂਦੀ ਸੀ ਤੇ ਉਹਨਾਂ ਨੂੰ ਆਪਣੇ ਆਪ ਨੂੰ ਐਨ ਆਰ I ਦੱਸ ਕੇ ਉਹਨਾਂ ਨਾਲ ਫਰੈਂਡਸ਼ਿਪ ਕਰ ਲੈਂਦੀ ਸੀ। ਫਰੈਂਡਸ਼ਿਪ ਕਰਕੇ ਕਿਸੇ ਨੂੰ ਨੌਕਰੀ ਦਾ ਬਹਾਨਾ ਲਾ ਕੇ, ਕਿਸੇ ਨੂੰ ਬਾਹਰ ਜਾਣ ਦਾ ਬਹਾਨਾ ਲਾ ਕੇ, ਕਿਸੇ ਨੂੰ ਭਰੋਸੇ ਵਿੱਚ ਲੈ ਕੇ ਉਹਦੇ ਨਾਲ ਰਹਿ ਕੇ ਇਹਨੇ ਕਿਸੇ ਥਾਂ ਤੇ ਕਈ ਥਾਵਾਂ ਤੇ ਠੱਗੀ ਲਾਈ ਆ, ਕਈ ਥਾਵਾਂ ਤੇ ਚੋਰੀ ਵੀ ਕੀਤੀ ਆ ਉਹਨਾਂ ਦੇ ਘਰ ਦਾ ਸਮਾਨ ਵਗੈਰਾ। ਤੇ ਇੱਥੇ ਇਹ ਇਹ ਮਨਜੀਤ ਸਿੰਘ ਜਿਹੜਾ ਕਿ ਲੋਧੀ ਮਾਜਰੇ ਦਾ ਰਹਿਣ ਵਾਲਾ, ਇਸ ਲੜਕੇ ਨੂੰ ਇਹਨਾਂ ਨੇ ਫੇਸਬੁੱਕ ਤੇ ਇਹਨੇ ਫਰੈਂਡਸ਼ਿਪ ਕੀਤੀ ਤੇ ਉਹਦੇ ਘਰ ਇਸ ਬਹਾਨੇ ਆ ਕੇ ਠਹਿਰ ਗਈ ਕਿ ਮੇਰੇ ਕੋਲੇ ਜਿਹੜੇ ਡਾਕੂਮੈਂਟ ਨੇ ਮੇਰੇ ਉਹ ਗੁੰਮ ਹੋ ਗਏ ਤੇ ਮੈਂ ਹੋਟਲ 'ਚ ਨਹੀਂ ਠਹਿਰ ਸਕਦੀ ਵਿਦਆਊਟ ਡਾਕੂਮੈਂਟ, ਤੇ ਇਸ ਕਰਕੇ ਮੈਨੂੰ ਉਹਦੇ ਘਰੇ ਰੱਖ ਲਓ। ਦੋ ਚਾਰ ਦਿਨ ਬਾਅਦ ਉਹ ਉਹਨਾਂ ਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਬੇਟੇ ਨੂੰ, ਉਹਨਾਂ ਦੇ ਮਾਪੇ ਨੂੰ ਵੀ ਮੈਂ ਤੁਹਾਡੇ ਬੇਟੇ ਨੂੰ ਨੌਕਰੀ ਲਵਾ ਦਿੰਦੀ ਹਾਂ, ਪੀਐਨ ਦੀ ਪੱਕੀ ਨੌਕਰੀ ਲਵਾ ਦਿੰਦੀ ਹਾਂ। ਉਹ ਵਿਚਾਰੇ ਝਾਂਸੇ 'ਚ ਆ ਗਏ ਤੇ ਉਹਨਾਂ ਕੋਲ ਪੰਜਾਹ ਹਜ਼ਾਰ ਰੁਪਈਆ ਨੌਕਰੀ ਲਵਾਉਣ ਦਾ ਲੈ ਲਿਆ। ਤੇ ਇਹ ਜਿਹੜੇ ਇਸ ਦਰਮਿਆਨ ਉਹਨਾਂ ਦੇ ਘਰੇ ਰਹਿ ਕੇ ਉਹਨਾਂ ਦੇ ਏ ਟੀ ਐਮ ਵੀ ਚੋਰੀ ਕਰ ਲਏ, ਉਹਨਾਂ ਦੇ ਉਹ ਮੁੰਡੇ ਦਾ ਆਧਾਰ ਕਾਰਡ ਤੇ ਦਸ ਕੁ ਹਜ਼ਾਰ ਰੁਪਈਆ ਵੀ ਜਿਹੜਾ ਅਲੱਗ ਚੋਰੀ ਕਰ ਲਿਆ। ਉਹ ਚੋਰੀ ਕਰਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਫਿਰ ਜਿਹੜਾ ਉਹ ਗ- ਜਿਹੜੀ ਆ ਸਾਡੇ ਕੋਲ ਇਤਲਾਹ ਪਹੁੰਚੀ ਤੇ ਉਸ ਨੂੰ ਅਸੀਂ ਫਿਰ ਮੁਖਬਰੀ ਦੇ ਆਧਾਰ ਤੇ ਉਹਤੇ ਕੇਸ ਰਜਿਸਟਰ ਕਰਕੇ ਉਹਨੂੰ ਅਰੈਸਟ ਕੀਤਾ।
ਬੰਦਿਆਂ ਨਾਲ ਇਹਨੇ ਵਿਆਹ ਕੀਤਾ ਹੈ?
ਇਹਦੇ ਬਾਰੇ ਮੈਂ ਪਾਰਟਿਕੂਲਰ ਐ ਤਾਂ ਨਹੀਂ ਕਹਿ ਸਕਦਾ ਵੀ ਇੰਨੇ ਬੰਦਿਆਂ ਨਾਲ ਕੀਤਾ, ਲੇਕਿਨ ਘੱਟੋ ਘੱਟ ਦੋ ਤਿੰਨ ਬੰਦਿਆਂ ਬਾਰੇ ਇਹ ਸਾਹਮਣੇ ਆ ਚੁੱਕਿਆ ਕਿ ਉਹਨਾਂ ਨਾਲ ਫੇਸਬੁੱਕ ਤੇ ਫਰੈਂਡਸ਼ਿਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਕਹਿੰਦੀ ਸੀ ਵੀ ਜੇ ਮੈਨੂੰ ਤੁਸੀਂ ਮੇਰੇ ਨਾਲ ਲੰਬੀ ਫਰੈਂਡਸ਼ਿਪ ਰੱਖਣੀ ਹੈ ਜਾਂ ਕੁਝ ਹੋਰ ਸੈਕਸੁਅਲ ਸੰਬੰਧ ਬਣਾਉਣੇ ਆ ਤਾਂ ਮੇਰੇ ਨਾਲ ਵਿਆਹ ਕਰੋ।
ਉਹ ਉਹਨਾਂ ਨੂੰ ਕਈਆਂ ਨੂੰ ਤਾਂ, ਇੱਕ ਨੂੰ ਤਾਂ ਇਹਨੇ ਮਤਲਬ ਖੁਦਕਸ਼ੀ ਦਾ ਵੀ ਜਿਹੜਾ ਉਹ ਦਿੱਤਾ ਵੀ ਮੈਂ ਨਹੀਂ ਅਦਰਵਾਈਜ਼ ਖੁਦਕਸ਼ੀ ਕਰ ਲੂੰਗੀ, ਬਲੈਕਮੇਲ ਕੀਤਾ ਤੇ ਉਹਨਾਂ ਨਾਲ ਵਿਆਹ ਕਰਾ ਕੇ ਉਹਨਾਂ ਦੇ ਘਰ ਰਹਿ ਕੇ ਉਹਨਾਂ ਦੇ ਘਰੋਂ ਜਦੋਂ ਦਾਅ ਲੱਗਦਾ ਸੀ, ਜੋ ਪੈਸੇ ਗਹਿਣੇ ਟਕੇ ਮਿਲਦੇ ਸੀ, ਲੈ ਕੇ ਫਰਾਰ ਹੋ ਜਾਂਦੀ ਸੀ।
ਤੇ ਹੁਣ ਕੀ ਅਗਲੀ ਜਿਹੜੀ ਇਨਵੈਸਟੀਗੇਸ਼ਨ ਚ ਕੀ ਹੋਰ ਅੱਗੇ?
ਇਹਦੇ ਵਿੱਚ ਇਹਦੇ ਤਿੰਨ ਚਾਰ ਸੌ ਵੀਹ, ਤਿੰਨ ਸੌ ਅੱਸੀ ਦਾ ਜਿਹੜਾ ਪਰਚਾ ਦਰਜ ਕੀਤਾ ਇਹਦਾ ਚੋਰੀ ਦਾ ਤੇ ਉਹਦਾ ਠੱਗੀ ਲਾਉਣ ਦਾ। ਇਹਦੇ ਵਿੱਚ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਇਹਦੇ ਵਿੱਚ ਜਿਹੜੀਆਂ ਤਿੰਨ ਚਾਰ ਵਾਰਦਾਤਾਂ ਤਾਂ ਸਾਡੇ ਸਾਹਮਣੇ ਆ ਚੁੱਕੀਆਂ, ਜਿਹੜੀਆਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੇ ਇਸ ਤੋਂ ਬਿਨਾਂ ਹੁਣ ਇਹਦਾ ਪੁਲਿਸ ਰਿਮਾਂਡ ਲੈ ਕੇ ਇਹਦੇ 'ਚ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ। ਤੇ ਹੋਰ ਇਹ ਤੁਹਾਡੇ ਪ੍ਰੈਸ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਜਿੰਨੇ ਲੋਕਾਂ ਨੂੰ ਅਗਰ ਕੋਈ ਇਹਦੇ ਬਾਰੇ ਕੋਈ ਹੋਰ ਕਿਸੇ ਨੂੰ ਪਤਾ ਹੈ, ਕਿਸੇ ਨਾਲ ਠੱਗੀ ਹੋਈ ਹੈ, ਤਾਂ ਅੱਗੇ ਆਉਣ ਤੇ ਆਪਣੀ ਜਿਹੜਾ ਆਪਣੀ ਆਪਣੀ ਕੰਪਲੇਂਟਸ ਦਰਜ ਕਰਾਉਣ, ਤਾਂ ਕਿ ਇਹੋ ਜਿਹੇ ਠੱਗਾਂ ਨੂੰ ਜਿਹੜਾ ਨੱਥ ਪਾਈ ਜਾ ਸਕੇ।
ਜਿਹੜਾ ਪੁਲਿਸ ਨੇ ਤੁਹਾਡੇ ਤੇ ਪਰਚਾ ਦਰਜ ਕੀਤਾ ਹੈਗਾ, ਕੀ ਕਹਿਣਾ ਤੁਹਾਡਾ ਇਹਦੇ ਬਾਰੇ, ਪਰਚੇ ਬਾਰੇ?
ਕਿੰਨੇ ਨੌਜਵਾਨਾਂ ਦਾ?
ਸਰ, ਮੈਂ ਕਿਸੇ ਨੂੰ ਪੈਸੇ ਦਵਾਏ ਸੀ ਆਪਣੀ ਰਿਸਪੋਂਸੀਬਿਲਿਟੀ 'ਤੇ, ਅਤੇ ਜਿਨ੍ਹਾਂ ਨੂੰ ਪੈਸੇ ਦਵਾਏ ਸੀ ਉਹ ਵੀ ਮੁੱਕਰ ਗਏ ਸੀ, ਅਤੇ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਉਹਨਾਂ ਨੇ ਮੇਰੀ ਰਿਸਪੋਂਸੀਬਿਲਿਟੀ 'ਤੇ ਦਿੱਤੇ ਸੀ ਅਤੇ ਉਹਨਾਂ ਨੇ ਮੈਨੂੰ ਬਲੇਮ ਕੀਤਾ ਹੈ ਸਰ।
ਹੂੰ। ਨਹੀਂ ਤੇ ਤੁਸੀਂ ਫੇਸਬੁੱਕ ਆਈਡੀ ਦੇ ਜ਼ਰੀਏ ਹੀ ਮਿਲਦੇ ਸੀ ਲੋਕਾਂ ਨੂੰ, ਕਿੱਦਾਂ?
ਨਹੀਂ ਨਹੀਂ ਸਰ, ਉਹ ਮ- ਮੇਰੇ ਫਰੈਂਡ ਸੀ, ਭਾਜੀ ਸੀ, ਉਹਨਾਂ ਦੇ ਅੱਗੇ ਸਿਸਟਰ ਸੀ ਜਿਨ੍ਹਾਂ ਨੂੰ ਮੈਂ ਪੈਸੇ ਦਵਾਏ ਸੀ।
ਹੂੰ ਹੂੰ ਨਹੀਂ ਤੇ ਫੇਸਬੁੱਕ ਦੇ ਜ਼ਰੀਏ ਨਹੀਂ ਕਿਸੇ ਨਾਲ ਅ, ਮਿਲੇ?
ਨਹੀਂ ਜੀ।
ਤੇ ਤੁ- ਤੁ- ਤੁਹਾਡਾ ਵਿਆਹ ਕਿੱਥੇ ਹੋਇਆ ਸੀਗਾ?
ਅੱਛਾ।
ਉਹ ਕਰਤਾਰਪੁਰ ਹੋਇਆ ਸੀ।
ਹੈ?
ਕਰਤਾਰ।
ਕਰਤਾਰਪੁਰ।
ਹਾਂਜੀ।
ਤੇ ਹੁਣ ਕੀ ਹੈ, ਕਿੱਥੇ ਹੈ ਉੱਥੇ ਤੁਹਾਡੇ ਹਸਬੰਡ? ਕਿੰਨੇ ਬੱਚੇ ਤੁਹਾਡੇ?
ਬੇਟਾ ਇੱਕ।
ਹੈ?
ਇੱਕ ਬੇਟਾ।
ਹੁਣ ਉਹ ਤੁਹਾਡੇ ਨਾਲ ਨਹੀਂ ਰਹਿੰਦੇ?
ਨਹੀਂ ਜੀ।
ਕਿਉਂ?
ਇੱਕ ਇੱਕ ਹੋਰ ਵੀ ਵਿਆਹ ਕਰਾਏ ਕਿੰਨੇ?
ਨਹੀਂ ਜੀ।
ਕੀਰਤਪੁਰ ਜਿਹੜਾ ਕਰਾਇਆ ਉਹ ਕਿਹੜਾ ਹੈ?
ਡਾਈਵੋਰਸ ਹੋ ਗਿਆ ਸੀ ਉਹਦਾ।
ਅੱਛਾ, ਕੀਰਤਪੁਰ ਤੇ ਕਰਤਾਰਪੁਰ ਦੋ ਜਗ੍ਹਾ ਕਰਾਇਆ?
ਨਹੀਂ, ਕਰਤਾਰਪੁਰ ਹੀ ਕਰਾਏ ਸੀ, ਉਹ ਕੀਰਤਪੁਰ ਰਹਿੰਦੇ ਸੀ ਪਹਿਲਾਂ।
ਅੱਛਾ ਅੱਛਾ ਅੱਛਾ। ਤੇ ਜਿਹੜੇ ਤੁਸੀਂ ਜਿਹੜੇ ਹੈਗੇ ਆ, ਗ- ਗਹਿਣੇ ਚੋਰੀ ਕੀਤੇ, ਕੱਪੜਿਆਂ ਦੀ ਚੋਰੀ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ?
ਸਰ, ਮੈਂ ਕੋਈ ਗਹਿਣਾ ਔਰ ਕੋਈ ਕੱਪੜੇ ਚੋਰੀ ਨਹੀਂ ਕੀਤੇ।
ਹੂੰ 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 ਨਹੀਂ, ਜਿਹੜੇ ਨੌਜਵਾਨਾਂ ਨੇ ਕਿਹਾ ਵੀ ਸਾਡੇ ਨਾਲ ਵਿਆਹ ਕਰਾ ਕੇ ਧੋਖਾ ਕਰਿਆ, ਪੈਸੇ ਲੈ ਕੇ ਘਰੋਂ, ਨੌਕਰੀ ਦਾ ਝਾਂਸਾ ਦਿੱਤਾ ਹੈ, ਹਮੀਰਪੁਰ ਲੈ ਗਏ ਸੀਗੇ।
ਨੌਕਰੀ ਨੌਕਰੀ ਦਵਾਉਣ ਦੀ ਗੱਲ ਕੀਤੀ।
ਸਰ, ਮੈਂ ਕਿਸੇ ਨੂੰ ਹਮੀਰਪੁਰ ਨਹੀਂ ਲੈ ਕੇ ਗਈ। ਕੋਈ ਪ੍ਰੂਫ ਗੇਨ ਕਰੋ ਜਿਹਦੇ ਵਿੱਚ ਮੈਂ ਮੈਰਿਜ ਕੀਤੀ ਹੋਵੇ ਕਿਸੇ ਨਾਲ, ਕੋਈ ਮੰਦਰ ਸਰਟੀਫਿਕੇਟ, ਕੋਈ ਮੈਰਿਜ ਸਰਟੀਫਿਕੇਟ ਜਾਂ ਕੋਈ ਕੋਰਟ ਸਰਟੀਫਿਕੇਟ।
ਅੱਛਾ, ਨਹੀਂ, ਜਿਹੜੇ ਤੁਹਾਡੇ ਪਰਸੋਂ ਜਿਹੜੇ ਏਟੀਐਮ ਨਿਕਲੇ ਨੌਜਵਾਨਾਂ ਦੇ, ਜਿਹੜੇ ਹੈਗੇ ਆ, ਹੋਰ ਹੋਰ ਕਾਰਡ, I card ਨਿਕਲੇ, ਉਹ ਕਰੇ ਉਹ ਕਿੱਦਾਂ ਨਿਕਲੇ?
ਪੁੱਛਗਿੱਛ ਦੌਰਾਨ ਇਸ ਕੋਲੋਂ ਕਈ ਵਿਅਕਤੀਆਂ ਦੇ ਆਈਡੀ ਕਾਰਡ ਅਤੇ ਏਟੀਐਮ ਵੀ ਬਰਾਮਦ ਕੀਤੇ ਗਏ ਹਨ। ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।